Ajit WebTV ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਦੋਸਤੋ, ਮੈਂ ਹਾਂ ਗੁਰਪ੍ਰੀਤ ਸਿੰਘ ਢਿੱਲੋਂ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਕਰੋਨਾ ਵਾਇਰਸ ਭਿਆਨਕ ਮਹਾਂਮਾਰੀ ਨੂੰ ਲੈ ਕੇ, ਜੋ ਪੰਜਾਬ ਸਰਕਾਰ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਸਨ ਕਿ ਪੰਦਰਾਂ ਤਰੀਕ ਤੋਂ ਯਾਨੀ ਅੱਜ ਤੋਂ ਸਕੂਲ ਖੁੱਲ੍ਹ ਸਕਦੇ ਹਨ। ਪਰ ਅੱਜ ਅਸੀਂ ਮੌਜੂਦ ਹਾਂ ਇੱਥੋਂ ਦੇ ਅਜਨਾਲਾ ਦੇ ਗਰਲ ਸਕੂਲ ਦੇ ਵਿੱਚ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਸਕੂਲ ਦਾ ਸਟਾਫ ਤਾਂ ਮੌਜੂਦ ਹੈ ਪਰ ਇੱਥੇ ਬੱਚੇ ਨਹੀਂ ਹੈ। ਕਾਰਨ ਇਹ ਹੈ ਕਿ ਸਰਕਾਰ ਵੱਲੋਂ ਜਿਹੜੀਆਂ ਹਦਾਇਤਾਂ ਜਾਰੀ ਕੀਤੀਆਂ, ਪਰ ਸਿੱਖਿਆ ਮੰਤਰੀ ਵੱਲੋਂ ਇਹ ਕਿਹਾ ਗਿਆ ਹੈ ਕਿ ਸਿਹਤ ਵਿਭਾਗ ਵੱਲੋਂ ਹਦਾਇਤਾਂ ਮਿਲਣ ਤੋਂ ਬਾਅਦ ਸਕੂਲ ਖੋਲ੍ਹੇ ਜਾਣਗੇ। ਸੱਚੋ ਪੰਜ ਵਾਲੀ ਸਥਿਤੀ ਬਣੀ ਪਈ ਆ, ਸਟਾਫ ਮੌਜੂਦ ਹੈ ਪਰ ਇੱਥੇ ਬੱਚੇ ਨਹੀਂ ਆਏ। ਅਸੀਂ ਇੱਥੋਂ ਦੇ ਪ੍ਰਿੰਸੀਪਲ ਨਾਲ ਗੱਲਬਾਤ ਕਰਾਂਗੇ ਕਿ ਕੀ ਕੀ ਇਹਨਾਂ ਨੂੰ ਮੁਸ਼ਕਲਾਂ ਸਾਹਮਣਾ ਕਰਨਾ ਪੈ ਰਿਹਾ ਜਾਂ ਕੀ ਉਹ ਹਦਾਇਤਾਂ ਦੀ ਉਡੀਕ ਕਰ ਰਿਹਾ, ਕਦੋਂ ਬੱਚੇ ਆਉਣਗੇ। ਹਾਂਜੀ ਸਰ, ਸਵਾਗਤ ਹੈ। ਸਰ, ਅੱਜ ਤੁਸੀਂ ਇੱਥੇ ਮੌਜੂਦ ਹੋ ਪਰ ਬੱਚੇ ਨਹੀਂ ਆਏ, ਕਿਉਂ?
ਜੀ, ਜਿਉਂ ਜਿਉਂ ਸਰਕਾਰ ਵੱਲੋਂ ਉੱਪਰੋਂ ਸਾਨੂੰ ਨੋਟੀਫਿਕੇਸ਼ਨ ਜਿਹੜਾ ਉਹ ਜਾਰੀ ਹੋਏਗਾ ਤੇ ਫਿਰ ਕੰਟੀਨਿਊਸਲੀ ਜਿਵੇਂ ਅੱਗੇ ਸਕੂਲ ਲੱਗਦੇ ਸੀ ਤੇ ਗਾਂਹ ਵੀ ਜਿਹੜੇ ਆ ਸਕੂਲ ਲੱਗਣਗੇ, ਔਰ ਅਸੀਂ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਹਾਂ ਕਿ ਕਦੋਂ ਉਹ ਸਮਾਂ ਫਿਰ ਆਵੇ ਕਿ ਅਸੀਂ ਕਰੋਨਾ ਮਹਾਮਾਰੀ ਤੋਂ ਛੁਟਕਾਰਾ ਪਾ ਕੇ ਸਰਕਾਰ ਦੀਆਂ ਹਦਾਇਤਾਂ ਨੂੰ ਫੋਲੋ ਕਰਦੇ ਹੋਏ ਥਰੂ ਪ੍ਰੋਪਰ ਚੈਨਲ ਜਿਹੜੀ ਹੈ ਸਾਨੂੰ ਚਿੱਠੀ ਜਿਹੜੀ ਆ ਅ, ਅਗਰ ਜਾਰੀ ਹੁੰਦੀ ਹੈ ਤੇ ਅਸੀਂ ਬਿਲਕੁਲ ਤਿਆਰ ਹਾਂ ਜੀ ਸਕੂਲ ਖੋਲ੍ਹਣ ਨੂੰ। ਜੋ ਜੋ ਸਰਕਾਰ ਜੋ ਦਿਸ਼ਾ ਨਿਰਦੇਸ਼ ਸਾਨੂੰ ਦੇਵੇਗੀ, ਅਸੀਂ ਉਸ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਇਨ ਬਿਨ ਜਿਹੜੀ ਹੈ ਉਹ ਆਪਣਾ ਸਕੂਲ ਖੋਲ੍ਹਣ ਲਈ ਬਿਲਕੁਲ ਤਿਆਰ ਹਾਂ। ਔਰ ਸਾਡੇ ਸਕੂਲ ਦੇ ਵਿੱਚ ਲਗਭਗ ਪੂਰੀ ਤਿਆਰੀ ਹੈ ਜੀ, ਪ੍ਰੋਪਰ ਸੈਨੀਟਾਈਜ਼ ਜਿਹੜਾ ਉਹ ਕਰਵਾ ਦਿੱਤਾ ਗਿਆ, ਔਰ ਜੋ ਵੀ ਸਰਕਾਰ ਦੀਆਂ ਹਦਾਇਤਾਂ ਨੇ ਕੋਵਿਡ ਉੱਨੀ ਨੂੰ ਅ, ਮੁੱਖ ਰੱਖਦੇ ਹੋਏ, ਉਹ ਸਮੇਂ-ਸਮੇਂ 'ਤੇ ਜਿਵੇਂ ਹਦਾਇਤਾਂ ਦੇ ਵਿੱਚ ਹਦਾਇਤਾਂ ਦੀ ਚਿੱਠੀ ਜਾਰੀ ਹੁੰਦੀ ਹੈ ਤੇ ਉਹ ਅਸੀਂ ਜਿਹੜੀ ਆ ਜੋ ਸਰਕਾਰ ਦੇ ਪ੍ਰੋਟੋਕੋਲ ਹੋਣਗੇ ਉਹਦੇ ਅਨੁਸਾਰ ਹੀ ਅਸੀਂ ਅ, ਜਿਹੜਾ ਸਕੂਲ ਜਿਹੜਾ ਉਹ ਪ੍ਰਬੰਧ ਜਿਹੜੇ ਆ ਉਹ ਕੀਤੇ ਜਾਣਗੇ।
ਜਿਵੇਂ ਹੁਣ ਤੁਸੀਂ ਵੇਖਿਆ ਵੀ ਸਰਕਾਰ ਨੇ ਕਿਹਾ ਸੀ ਕਿ ਪੰਦਰਾਂ ਅਕਤੂਬਰ ਤੋਂ ਜਿਹੜੇ ਸਕੂਲ ਖੋਲ੍ਹ ਸਕਦੇ ਆ, ਪਰ ਤੁਸੀਂ ਕਹਿੰਦੇ ਚਿੱਠੀ ਨਹੀਂ ਮਿਲੀ, ਤੇ ਪ੍ਰਬੰਧ ਵੀ ਕਿੱਦਾਂ, ਕਿਵੇਂ ਦੇ ਪ੍ਰਬੰਧ ਕੀਤੇ ਤੁਸੀਂ ਸਕੂਲ ਦੇ ਵਿੱਚ ਬੱਚਿਆਂ ਦੀ ਸਿਹਤ ਸੁਰੱਖਿਆ ਨੂੰ ਲੈ ਕੇ, ਸਟਾਫ ਦੀ ਸਿਹਤ ਸੁਰੱਖਿਆ ਨੂੰ ਲੈ ਕੇ?
ਦੇਖੋ ਜੀ, ਸਭ ਤੋਂ ਪਹਿਲਾਂ ਤੇ ਸਾਨੂੰ ਵਿਭਾਗ ਵੱਲੋਂ ਇੱਕ ਅ, ਚਿੱਠੀ ਜਾਰੀ ਹੋਈ ਸੀ ਜਿਹਦੇ ਵਿੱਚ ਸਾਰੇ ਹੀ ਸਟਾਫ ਮੈਂਬਰਾਂ ਦੇ ਕੋਵਿਡ ਉੱਨੀ ਦੇ ਜਿਹੜੇ ਟੈਸਟ ਹੈ ਉਹ ਜਿਹੜੇ ਉਹ ਕਰਵਾਏ ਜਾਣ, ਔਰ ਪਰਮਾਤਮਾ ਦੀ ਕਿਰਪਾ ਦੇ ਨਾਲ ਸਾਰੇ ਹੀ ਸਕੂਲ ਦੇ ਜਿੰਨੇ ਵੀ ਸਟਾਫ ਮੈਂਬਰਾਂ ਦੇ ਕੋਵਿਡ ਉੱਨੀ ਦੇ ਟੈਸਟ ਕਰਾਏ ਗਏ, ਸਾਰੇ ਹੀ ਸਟਾਫ ਮੈਂਬਰਾਂ ਦੇ ਜਿਹੜੇ ਆ ਕਲਾਸ ਫੋਰ ਤੱਕ ਟੈਸਟ ਜਿਹੜੇ ਆ ਉਹ ਨੈਗੇਟਿਵ ਆਏ ਨੇ। ਔਰ ਇੱਕ ਬਹੁਤ ਅੱਛਾ ਸਾਈਨ ਹੈ ਕਿ ਕਰੋਨਾ ਦੀ ਮਹਾਮਾਰੀ ਜਿਹੜੀ ਹੈ ਹੌਲੀ ਹੌਲੀ ਘਟ ਰਹੀ ਹੈ, ਔਰ ਅਸੀਂ ਅਸੀਂ ਆਪਣੇ ਪਹਿਲਾਂ ਵਾਂਗ ਜੋ ਜਿਸ ਤਰ੍ਹਾਂ ਪੜ੍ਹਾਈ ਹੁੰਦੀ ਸੀ ਰੈਗੂਲਰ, ਤੇ ਅਸੀਂ ਬਿਲਕੁਲ ਅ, ਤਿਆਰ ਆ। ਜੋ ਜੋ ਸਰਕਾਰ ਦੀਆਂ ਹਦਾਇਤਾਂ ਆਉਣਗੀਆਂ ਉਹਦੇ ਮੁਤਾਬਕ ਅਸੀਂ ਅੱਗੋਂ ਅ, ਸਾਰਾ ਜਿਹੜਾ ਉਹ ਪੜ੍ਹਾਈ ਜਿਹੜੀ ਆ ਉਹ ਜਾਰੀ ਕਰਾਂਗੇ ਸਕੂਲ।
ਇਹ ਸਨ ਪ੍ਰਿੰਸੀਪਲ ਇੰਦਰਜੀਤ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਉਹ ਵੀ ਬੱਚਿਆਂ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਹਨ, ਪਰ ਜੇ ਹੁਣ ਇੱਕ ਲੋੜ ਹੈ ਤਾਂ ਜਿਹੜੀ ਸਰਕਾਰ ਦੇ ਨੋਟੀਫਿਕੇਸ਼ਨ ਦੀ, ਸਰਕਾਰ ਦੀਆਂ ਨਵੀਆਂ ਹਦਾਇਤਾਂ ਦੀ ਕੀ ਸਕੂਲ। ਸਾਡੇ ਨਾਲ ਹੋਰ ਵੀ ਅਧਿਆਪਕ ਹੈ। ਹਾਂਜੀ ਸਰ, ਆਨਲਾਈਨ ਪੜ੍ਹਾਈ ਕਰਵਾਈ ਜਾ ਰਹੀ ਸੀ ਤੇ ਹੁਣ ਸਕੂਲ ਖੁੱਲ੍ਹ ਰਿਹਾ, ਕਿਵੇਂ ਦਾ ਲੈਂਦੇ ਤੁਸੀਂ ਆਨਲਾਈਨ ਪੜ੍ਹਾਈ ਨੂੰ?
ਆਨਲਾਈਨ ਪੜ੍ਹਾਈ ਜਿਹੜੀ ਹੈ, ਇਹ ਸਰਕਾਰ ਦਾ ਇੱਕ ਬਹੁਤ ਵਧੀਆ ਉਪਰਾਲਾ ਸੀ ਡਿਊ ਟੂ ਕੋਵਿਡ ਉੱਨੀ, ਔਰ ਟੀਚਰਸ ਜਿਹੜੇ ਸਾਰੇ ਸਨ, ਇਹਨਾਂ ਨੇ ਬਹੁਤ ਹੀ ਵਧੀਆ ਜਿਹੜਾ ਆਨਲਾਈਨ ਸਟੱਡੀ ਕਰਵਾਈ ਸਟੂਡੈਂਟਸ ਨੂੰ, ਔਰ ਸਟੂਡੈਂਟਸ ਤੇ ਉਹਨਾਂ ਦੇ ਪੇਰੈਂਟਸ ਸਾਰੇ ਸੀ ਜਿਹੜੇ ਜਿਹੜੇ ਉਹ ਸੈਟਿਸਫਾਈ ਸਨ ਇਸ ਚੀਜ਼ ਦੇ ਨਾਲ। ਪਰ ਜਿਹੜੀ ਪੜ੍ਹਾਈ ਫੇਸ ਟੂ ਫੇਸ ਹੁੰਦੀ ਹੈ, ਜਿਸ ਤਰ੍ਹਾਂ ਅਸੀਂ ਕਲਾਸਰੂਮ ਦੇ ਵਿੱਚ ਸਟੱਡੀ ਕਰਵਾਉਂਦੇ ਹਾਂ ਬੱਚਿਆਂ ਨੂੰ, ਉਨੀ ਗੱਲ ਜ਼ਿਆਦਾ ਵਧੀਆ ਨਹੀਂ ਬਣ ਸਕੀ। ਪਰ ਫਿਰ ਵੀ ਟੀਚਰਸ ਨੇ ਬਹੁਤ ਕੋਸ਼ਿਸ਼ ਕੀਤੀ ਔਰ ਰਿਸਪੌਂਸ ਵੀ ਬਹੁਤ ਵਧੀਆ ਆਇਆ ਸਾਡਾ। ਔਰ ਸਾਡੇ ਸਿੱਖਿਆ ਸਕੱਤਰ ਸ਼੍ਰੀ ਕ੍ਰਿਸ਼ਨ ਕੁਮਾਰ ਜੀ ਦਾ ਜਿਹੜਾ ਉਪਰਾਲਾ ਸੀਗਾ, ਹਰ ਇੱਕ ਉਹਨਾਂ ਦਾ ਉਪਰਾਲਾ ਬਹੁਤ ਵਧੀਆ ਰਿਹਾ। ਅਸੀਂ ਪੈਸ ਦੇ ਟੈਸਟ ਵੀ ਲਏ। ਪੈਸ ਦੇ ਵਿੱਚ ਸਾਰੇ ਹੀ ਬੱਚੇ ਜਿਹਨੇ ਬਹੁਤ ਵਧੀਆ ਪਾਰਟੀਸਪੇਸ਼ਨ ਕੀਤੀ, ਈਵਨ ਹੰਡਰਡ ਪਰਸੈਂਟ ਜਿਹੜੀ ਸੀ ਪਾਰਟੀਸਪੇਸ਼ਨ ਹੋਈ ਔਰ ਬੱਚੇ ਸੈਟਿਸਫਾਈਡ ਸਨ।
ਸਰ, ਜੇ ਆਪਾਂ ਗੱਲ ਕਰੀਏ ਕਿ ਬੱਚੇ ਜਿਵੇਂ ਆਨਲਾਈਨ ਟੈਸਟ ਲੈਂਦੇ ਆ, ਕੋਈ ਨਕਲ ਦਾ ਚਾਂਸ ਰਹਿੰਦਾ?
ਅ, ਸਰ, ਕੁਝ ਨਾ ਕੁਝ ਤੇ ਹੋ ਹੀ ਜਾਂਦਾ। ਬੱਚੇ ਜਿਵੇਂ ਇੱਕ ਦੂਸਰੇ ਦੀ ਥੋੜ੍ਹੀ ਬਹੁਤੀ ਮਦਦ ਲੈ ਲੈਂਦੇ ਨੇ, ਪਰ ਫਿਰ ਵੀ ਓਵਰਆਲ ਦੇਖੀਏ ਕਿ ਬੱਚੇ ਜੋ ਵੀ ਨਕਲ ਮਾਰ ਕੇ ਜਾਂ ਦੂਜੇ ਕੋਲ ਪੁੱਛ ਕੇ ਕੰਮ ਕਰ ਰਹੇ ਨੇ, ਫਿਰ ਵੀ ਅਸੀਂ ਇੰਨਾ ਅੰਦਾਜ਼ਾ ਲਾਉਂਦੇ ਕਿ ਉਹ ਬੱਚੇ ਨੇ ਜਿਹੜਾ ਟੈਸਟ ਵਾਲਾ ਕੰਮ ਆ, ਜ਼ਰੂਰ ਉਹਨਾਂ ਉਹ ਸਿੱਖ ਲਿਆ ਹੋਏਗਾ ਕਿ ਉਹ ਹਾਂਜੀ ਕਿ ਉਹ ਸਿੱਖ ਲਿਆ ਤਾਂ ਕਿ ਉਹ ਮਤਲਬ ਸਾਨੂੰ ਸ਼ੋਰ ਹੋ ਜਾਂਦਾ ਥੋੜ੍ਹਾ ਕਿ ਬੱਚੇ ਨੇ ਜੋ ਵੀ ਆ ਸਰਕਾਰ ਵੱਲੋਂ ਜਿਹੜਾ ਟੈਸਟ ਪਾਇਆ ਗਿਆ, ਕਮ ਸੇ ਕਮ ਉਹਨੇ ਇੰਨਾ ਤੇ ਕਲੀਅਰ ਕੀਤਾ, ਜਾਂ ਜੇ ਕੋਈ ਟੈਸਟ ਪੈਂਦਾ ਤੇ ਉਹਦਾ ਆਨਸਰ ਲੱਭਣ ਲਈ ਕਮ ਸੇ ਕਮ ਬੱਚੇ ਨੇ ਉਹ ਬੁੱਕ ਖੋਲ੍ਹੀ ਤੇ ਉਸ ਚੈਪਟਰ ਬਾਰੇ ਥੋੜ੍ਹਾ ਥੋੜ੍ਹਾ ਜਿਹਾ ਗੋ ਥਰੂ ਜ਼ਰੂਰ ਹੁੰਦਾ।
ਜਿਵੇਂ ਕਿ ਆਪਾਂ ਗੱਲ ਕਰੀਏ ਆਪਣਾ ਸਰਹੱਦੀ ਏਰੀਆ, ਤੁਹਾਨੂੰ ਕੀ ਮੁਸ਼ਕਲਾਂ ਆਈਆਂ ਜਦੋਂ ਆਨਲਾਈਨ ਪੜ੍ਹਾਈ ਕਰਵਾਉਣ ਸਮੇਂ ਬੱਚਿਆਂ ਨੂੰ, ਜਿਵੇਂ ਪਿਛਲੇ ਅੱਠ ਮਹੀਨਿਆਂ ਤੋਂ ਤੁਸੀਂ ਆਨਲਾਈਨ ਸਟੱਡੀ ਕਰਵਾ ਰਹੇ ਹੋ?
ਹਾਂਜੀ ਸਰ, ਅ, ਸਾਡਾ ਸਰਹੱਦੀ ਏਰੀਆ ਹੋਣ ਕਰਕੇ ਸਾਡੇ ਜਿਹੜੇ ਬੱਚੇ ਬਾਰਡਰ ਤੇ ਨੇ, ਉਹਨਾਂ ਦੇ ਵਿੱਚ ਤਾਂ ਕੁਝ ਦੀ ਤੇ ਰੇਂਜ ਦੀ ਪ੍ਰੋਬਲਮ ਹੁੰਦੀ ਆ ਕਿ ਸਾਡੀ ਰੇਂਜ ਨਹੀਂ ਅ, ਪੂਰੀ ਆ ਰਹੀ, ਤੇ ਕੁਝ ਬੱਚਿਆਂ ਦਾ ਐਵੇਂ ਹੁੰਦਾ ਕਿ ਉਹਨਾਂ ਦਾ ਜਿਵੇਂ ਉਹਨਾਂ ਦਾ ਕੋਈ ਰੋਜੀ ਰੋਟੀ ਦੇ ਸਾਧਨ ਘੱਟ, ਲੋਕਡਾਊਨ ਕਰਕੇ ਥੋੜ੍ਹੀ ਜਿਹੀ ਇਹ ਵੀ ਹੋਈ ਕਿ ਰੋ- ਲੋਕਾਂ ਨੂੰ ਜਿਹੜਾ ਆਪਣੇ ਅ, ਰੋਟੀ ਪਾਣੀ ਖਾਣ ਪੀਣ ਦੀ ਪ੍ਰੋਬਲਮ ਸੀ, ਤੇ ਉਹਨਾਂ ਦੇ ਜਿਹੜਾ ਮੋਬਾਈਲ ਰਿਚਾਰਜ ਨਹੀਂ ਹੋਏ। ਕਈਆਂ ਕੋਲ ਜਿਹੜੇ ਸਾਨੂੰ ਜ਼ਿਆਦਾ ਅ, ਮੌਕਾ ਮਿਲਿਆ ਕਿ ਬੱਚਿਆਂ ਕੋਲ ਜਿਹੜੇ ਉਹ ਐਂਡਰਾਇਡ ਫੋਨ ਨਹੀਂ ਸੀ, ਉਹਨਾਂ ਦੇ ਪੇਰੈਂਟਸ ਕੋਲ ਫੋਨ ਜਿਹੜੇ ਦੂਜੇ ਸੀ। ਤੇ ਕੁਝ ਜਿਹੜੇ ਬੱਚਿਆਂ ਦਾ, ਖਾਸ ਕਰਕੇ ਸਾਡਾ ਸਕੂਲ ਲੜਕੀਆਂ ਵਾਲੇ ਸਕੂਲਾਂ ਦੇ ਵਿੱਚ ਇਹ ਵੀ ਪ੍ਰੋਬਲਮ ਆਈ ਕਿ ਲੜਕੀਆਂ ਨੂੰ ਜਿਹੜੇ ਮੋਬਾਈਲ ਨੇ ਉਹ ਲੜਕਿਆਂ ਨਾਲੋਂ ਘੱਟ ਉਪਲਬਧ ਹੁੰਦੇ ਨੇ, ਤੇ ਇਸ ਕਰਕੇ ਉਹਨਾਂ ਦੀ ਇਹ ਵੀ ਪ੍ਰੋਬਲਮ ਆਈ ਤੇ ਉਹਨਾਂ ਨੂੰ ਇਹਨਾਂ ਪ੍ਰੋ ਸਾਨੂੰ ਇਹਨਾਂ ਪ੍ਰੋਬਲਮ ਨਾਲ ਜਿਹੜਾ ਦੋ ਚਾਰ ਹੋਣਾ ਪਿਆ। ਫਿਰ ਵੀ ਬੱਚਿਆਂ ਨੇ ਦੂਜੇ ਬੱਚਿਆਂ ਨੂੰ ਅਸੀਂ ਉਹਨਾਂ ਦੇ ਬਡੀ ਗਰੁੱਪ ਬਣਾ ਕੇ ਤੇ ਦੂਜੇ ਬੱਚਿਆਂ ਨੂੰ ਉਹਨਾਂ ਦਾ ਇਸ ਇਹ ਕੰਮ ਦੇ ਵਿੱਚ ਸਹਿਯੋਗ ਕਰਨ ਲਈ ਉਹਨਾਂ ਨੇ ਡਿਊਟੀ ਲਾਈ, ਤੇ ਸਾਡੇ ਬੱਚਿਆਂ ਨੇ ਬਾਖੂਬੀ ਇੱਕ ਦੂਜੇ ਦੀ ਮਦਦ ਕਰਕੇ ਸਾਡੇ ਜਿਹੜੇ ਪੈਸ ਦੇ ਟੈਸਟ ਹੁੰਦੇ ਨੇ, ਉਹਨਾਂ ਦੇ ਵਿੱਚ ਜਿਹੜੀ ਸੌ ਪਰਸੈਂਟ ਹਾਜ਼ਰੀ ਜਿਹੜੀ ਆ ਯਕੀਨੀ ਬਣਾਈ ਆ। ਬਾਕੀ ਸਿੱਖਿਆ ਵਿਭਾਗ ਨੇ ਸਾਡਾ ਆਹ ਜਿਹੜਾ ਬਹੁਤ ਵਧੀਆ ਉਪਰਾਲਾ ਕਰਕੇ ਤੇ ਸਾਨੂੰ ਆ ਪੈਸ ਟੈਸਟ ਦੇ ਆਹ ਜਿਹੜਾ ਸਟੱਡੀ ਮਟੀਰੀਅਲ, ਹਰ ਇੱਕ ਸਬਜੈਕਟ ਦਾ ਜਿਹੜਾ ਸਟੱਡੀ ਮਟੀਰੀਅਲ, ਉਹਨਾਂ ਨੇ ਜਿਹੜੀ ਆਪਣੇ ਡੀ ਆਰ ਪੀ ਜਾਂ ਹੋਰ ਟੀਚਰਾਂ ਦੀ ਡਿਊਟੀਆਂ ਲਾਈਆਂ ਸੀ, ਉਹ ਸਾਰਾ ਸਟੱਡੀ ਮਟੀਰੀਅਲ ਜਿਹੜਾ ਵਾ ਉਹ ਭੇਜਦੇ ਰਹੇ, ਤੇ ਉੱਪਰ ਜਿਹੜਾ ਵਾ ਸਾਡੀ ਡੇਲੀ ਅਸਾਈਨਮੈਂਟਾਂ ਦੇ ਵਿੱਚ ਜਿਹੜੀਆਂ ਉਹ ਸਾਨੂੰ ਅ, ਮਿਲਦਾ ਰਿਹਾ। ਇਹ ਸਿੱਖਿਆ ਵਿਭਾਗ ਦਾ ਇੱਕ ਜਿਹੜਾ ਸ਼ਲਾਘਾਯੋਗ ਉਪਰਾਲਾ ਸੀ, ਜਿਹਦਾ ਅਸੀਂ ਸਾਰਿਆਂ ਨੇ ਇਹ ਲੋਕਡਾਊਨ ਦੇ ਦੌਰਾਨ ਬੱਚਿਆਂ ਨੇ ਜਿਹੜਾ ਪੇਰੈਂਟਸ ਨੇ, ਬੱਚਿਆਂ ਨੇ ਇਸ ਚੀਜ਼ ਦਾ ਜਿਹੜਾ ਪੂਰਾ ਫਾਇਦਾ ਲਿਆ।
ਜਿਹੜੀ ਸਟੱਡੀ ਬੰਦ ਸੀ, ਉਹਦੇ ਵਿੱਚ ਬੱਚੇ ਇਸ ਤਰ੍ਹਾਂ ਹੀ ਜਿਹੜੀ ਸਟੱਡੀ ਪ੍ਰਾਪਤ ਕਰ ਸਕੇ। ਇਹ ਮਹਿਕਮੇ ਦਾ ਸ਼ਲਾਘਾਯੋਗ ਕੰਮ ਸੀ।
ਇਹ ਸਨ ਉਹ ਅਧਿਆਪਕ ਜਿਨ੍ਹਾਂ ਨੇ ਦੱਸਿਆ ਕਿ ਜਿਹੜੇ ਬੱਚਿਆਂ ਦੀ ਉਡੀਕ ਆ, ਆਨਲਾਈਨ ਸਟੱਡੀ ਬਾਰੇ ਵੀ ਉਹਨਾਂ ਆਪਣੇ ਤਜਰਬੇ ਸਾਂਝੇ ਕੀਤੇ ਕਿ।